ਦੇਵੇ ਗੋਪੀ ਦਾ ਜਿਗਰੀ ਯਾਰ, ਸੋਢੀ ਬੱਲੇ ਬੱਲੇ ਕਰਵਾ ਦੇਵੇ। ਆਹ ਲੱਗ ਗਿਆ ਸੋਢੀ, ਪੈਂਦੇ ਬਿਨਾਂ ਢੋਲ ਤੋਂ ਭੰਗੜੇ। ਆਹ ਲੱਗ ਗਿਆ ਸੋਢੀ, ਬਣਾਤਾ ਮੇਲਾ, ਆਹ ਬਣਾਤਾ ਮੇਲਾ। ਤੇ ਗੋਪੀ ਹੱਸਦਾ, ਗੋਪੀ ਹੱਸਦਾ, ਗੋਪੀ ਤੇਰਾ ਹਾਸਾ ਕੁਝ ਕਰਾਵੇਗਾ। ਆਹ ਮੁੰਡੇ ਨੂੰ ਜੱਫਾ ਲੱਗਦਾ ਨਹੀਂ ਸੀ, ਤੇਰਾ ਹਾਸਾ ਹੀ ਜੱਫਾ ਲਵਾਵੇਗਾ। ਗੋਪੀ ਹੱਸਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਵਿਸ਼ਾਲ ਕੈਰੋਂ ਵਾਲਾ। ਅੱਜ ਅਸੀਂ ਆਏ ਹਾਂ ਪਿੰਡ ਕੁਹਾੜਕੇ ਤੇ ਆਪਣੇ ਲਾਗੇ ਕੈਰੋਂ ਦੇ। ਤਾਂ ਅੱਜ ਮੈਚ ਵਿਖਾਉਂਦੇ ਆ ਤੇ ਆਪਣੇ ਪਲੇਅਰ ਇੱਕ ਮਿਲਿਆ ਅੱਜ ਆਪਣਾ ਭਰਾ ਆਇਆ ਕੈਰੋਂ ਦਾ। ਹਾਂ ਭਰਾਵਾ।
ਵਿਸ਼ਾਲ ਓਏ।
ਅਸੀਂ ਫੇਰ ਟੀਮ ਤਗੜੀ ਕਰ ਲਈ, ਤੁਸੀਂ ਫੇਰ ਹਾਰ ਗਏ, ਤੁਸੀਂ ਫੇਰ ਆਖਣਾ ਤੁਸੀਂ ਯਾਰ ਚੜੋ ਗੱਡੀ ਕਰਨਾ ਪਿੰਡ।
ਬੰਦੇ ਤੇਰੇ ਨਾਲ ਕਾਕਾ ਕਰਨਾ, ਉਦਾਂ ਹੀ ਬੰਦੇ ਆਉਂਦੇ।
ਸ਼ਾਇਦ ਤੂੰ ਹੀ ਮੈਚ ਖਿਡਾਇਆ ਸਕੂਲ 'ਚ ਵੀ ਖੇਡਿਆ, ਉਦੋਂ ਵਨ ਸਾਈਡ ਹਾਰ ਗਏ ਸੀ।
ਪਤਾ ਸਕੂਲ ਦੇ ਵਿੱਚ।
ਉਦੋਂ ਮੈਂ ਉਹ ਬਰਨਾਲੇ ਹੋਣੀ ਮੁੰਡਾ ਕੀ ਬਰਨਾਲੇ ਦਾ ਕਿਹੜਾ।
ਉਦੋਂ ਨਾ, ਉਦੋਂ ਅੰਦਰ ਬੈਠੇ ਮੜੀਆਂ ਮੜੀਆਂ।
ਉਹ ਆਪਣੇ ਮੁੰਡੇ, ਆਪਣੇ ਗੁਰਦੇਵ ਨੇ ਪੰਜ ਛੇ ਜੱਫੇ ਪਾਏ ਇਹਨਾਂ ਨੂੰ। ਬਹੁਤ ਚੰਗਾ ਮੈਚ ਇਹਨਾਂ ਨੇ ਵਨ ਸਾਈਡ ਹੀ ਹੋ ਗਿਆ।
ਗੁਰਦੇਵ ਦਾ ਦੁੱਬਲੀ ਵਾਲਾ?
ਆਹੋ।
ਆਹੋ, ਵਧੀਆ।
ਮਤਲਬ ਪਿੰਡ ਮੈਚ ਹੁੰਦਾ, ਉਹ ਕੁਝ ਤੇ ਵਧੀਆ ਚੈਨ ਦੇ ਵਿੱਚ ਨਾ, ਜੋ ਚੰਗੇ ਨਾਲ ਜਾਫੀ ਲੱਗੇ, ਉਹਨੇ ਵਧੀਆ ਕੰਮ ਕਰਤਾ।
ਹਾਂਜੀ।
ਚਲੋ ਜੀ, ਵਧੀਆ ਲਾਈਨ ਗੁੱਡ।
ਲੈ ਵੀ ਮਿੱਤਰਾ।
ਵਧਿਆ ਹੋਇਆ ਚਾਰ ਸਟਾਪਰ ਨੇ ਇਹਦਾ ਯਾਰ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ।
ਅੱਜ ਗੁਰਦੁਆਰਾ ਸੰਤਸਰ ਕੁਹਾੜਕੇ ਵਿੱਚ ਮੇਲਾ ਤੇ ਬਹੁਤ ਵਧੀਆ ਮੁਕਾਬਲੇ। ਪਹਿਲਾ ਮੈਚ ਕੁੜੀਆਂ ਦਾ ਹੋਇਆ ਤੇ ਦੂਜਾ ਮੈਚ ਜਿਹੜਾ 40 ਸਾਲਾਂ ਦਾ ਚੱਲ ਰਿਹਾ, ਤੀਜੇ ਮੈਚ ਦੀ ਸ਼ੁਰੂਆਤ ਹੋਣੀ ਆ ਤੇ ਵਿਸ਼ਾਲ ਕੈਰੋਂ ਭਰਾ ਪੁੱਜ ਗਿਆ, ਦਿਲਦਾਰ ਬੰਦਾ ਜੀ ਹੈ।
ਪਿਛਲੇ ਸਾਲ ਤਗੜਾ ਖੇਡ ਆਇਆ ਹੈ। ਇਸ ਸਾਲ ਵੀ ਦੁਨੀਆ ਦੇ ਵੱਡੇ ਅਫੀਸ਼ੀਅਲ ਅੱਜ ਦੇ ਇਸ ਵੱਡੇ ਕੁਹਾੜਕੇ ਪਿੰਡ ਦੇ ਵੱਡੇ ਸ਼ੋਅ ਮੈਚਾਂ ਤੇ ਸੇਵਾਵਾਂ ਦੇ ਰਹੇ ਹੈ, ਆਪਣੇ ਸਮੇਂ ਦੇ ਮਹਾਨ ਕਬੱਡੀ ਖਿਡਾਰੀ। ਇੱਧਰ ਮੰਨਾ ਨੌਜਵਾਨ ਆ ਗਿਆ ਸਾਡਾ ਵੱਡਾ ਵੀਰ।
ਸ਼ੇਰ ਦਾ ਹੁੰਦਾ ਕਿਸੇ ਤੋਂ ਮੁਕਾਬਲਾ ਨਹੀਂ ਸ਼ੇਰ ਦਾ। ਓਏ ਸੀਸ ਤਲੀ ਰੱਖ ਅੱਗੇ ਹੋ ਹੋ ਘੇਰਦਾ। ਵਾਹੁਣ ਦਾ ਤੇ ਖੰਡੇ ਖੜਕਾਉਣ ਦਾ, ਓਏ ਸਾਨੂੰ ਬੜਾ ਹੀ ਢੰਗ ਵੈਰੀਆ। ਓਏ ਤੇਗਾਂ ਵਾਹੁਣ ਦਾ ਤੇ ਖੰਡੇ ਖੜਕਾਉਣ ਦਾ। ਓ ਚੋਰਾਂ ਵੀ ਰਾਜੋ, ਮਿਹਰਬਾਨੀ, ਤਹਿ ਦਿਲ ਤੋਂ ਜਿਉਂਦੇ
ਚੱਕ ਵਾਲਾ, ਲਾਗੇ ਪਿੰਡ ਦੇ ਆ। ਠੀਕ ਆ।
ਆਇਆ ਹੈ। ਤੇ ਅੱਜ ਵੀ ਅਸੀਂ ਅਰਦਾਸ ਕਰਦੇ ਹਾਂ, ਗੁਰੂ ਮਹਾਰਾਜ ਨੌਜਵਾਨ ਨੂੰ ਤੰਦਰੁਸਤ ਕਰੇ ਤੇ ਦਰਸ਼ਕ ਵੀਰ ਵੱਧ ਚੜ੍ਹ ਕੇ ਜਿੰਨੇ ਜੋਗੇ ਹੋਏ ਇਸ ਭਰਾ ਦੀ ਹੈਲਪ ਦੇ ਲਈ ਤੁਸੀਂ ਸਹਿਯੋਗ ਕਰਿਓ, ਸੁੱਖ ਕਰ ਦਿਓ। ਇਸ ਤੋਂ ਵਧੀਆ ਕੰਮ ਕੋਈ ਨਹੀਂ ਹੋ ਸਕਦਾ। ਮਹਾਂਪੁਰਸ਼ਾਂ ਨੇ ਦੱਸ, ਬਾਬਾ ਸੋਭਾ ਸਿੰਘ ਸਾਹਿਬ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ ਹੈ, ਜਿਨ੍ਹਾਂ ਨੇ ਮੁਕਾਬਲਾ ਸ਼ੁਰੂ ਹੋ ਚੁੱਕਿਆ ਹੈ। ਜੈਕਾਰ ਦੇ ਨਾਲ ਆਪਾਂ ਸ਼ੁਰੂਆਤ ਕਰਦੇ ਹਾਂ ਇਸ ਵੱਡੇ ਮੈਚ ਦੀ। ਬੋਲੇ ਸੋ ਹਾਂ, ਲਓ ਗੁਰਲਾਲ ਸੋਹਲ ਪਿੰਡ ਵਾਲਾ ਪਹਿਲਾ 1.5 ਪੁਆਇੰਟ।
ਵਰਿੰਦਰ ਬਾਈ, ਚੱਕ ਮੈਂ ਕਰ ਸਿਫਤ ਮੁੰਡੇ ਦੀ।
ਲਓ ਜ਼ਿਲ੍ਹੇ ਜਲੰਧਰ ਵਾਲਾ ਮਹਿਕ, ਇਧਰਲੀ ਸਾਈਡ ਦੇਖਦੇ ਆ ਪੱਤੜਾਂ ਵਾਲਾ। ਇਹ ਕਹਿੰਦੇ ਖੇਡ ਦੇ ਮੈਦਾਨ ਵਿੱਚ ਕਬੱਡੀ ਕਬੱਡੀ ਕਰਦਾ ਵੱਧ ਚੁੱਕਿਆ ਜੋਧਾ ਹੈ ਡਾਲੇਕੇ ਵਾਲਾ ਦੁੱਲਾ ਗਲਾਲੀਪੁਰੀਆ। ਤੇ ਦੇਖਦੇ ਇਧਰਲੀ ਸਾਈਡ ਮੁਰੀ ਦਾ ਵੀਰ ਖੇਡ ਦੇ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। Makhan Makhi ਦਾ ਚੰਨਿਆ ਖਿਡਾਰੀ ਇੱਕ ਕੰਨੀ ਦੇ ਉੱਪਰ ਖੜਾ ਹੈ। ਬੌਬੀ ਨਾਮ ਹੈ, ਮੱਖੀ ਕਲਾਂ ਪਿੰਡ ਹੈ, ਨਾਲ ਕਹਿੰਦੇ ਕਾਕੇ ਦਾ ਵੀਰ। ਦੇਖਦੇ ਆ ਪਰ ਸਾਹਮਣੇ ਆ Makhan Makhi ਦਾ ਚੇਲਾ ਕਰਦਾ ਹੋਇਆ ਟਰਾਈ, ਲੱਗਦਾ ਹੋਇਆ ਜ਼ੋਰ। ਕਿਆ ਬਾਤ ਹੈ ਵੀ ਨੌਜਵਾਨਾਂ ਲੰਮੇ ਸਮੇਂ ਬਾਅਦ ਵਾਪਸੀ ਕੀਤੀ ਹੈ। ਸੰਧੂ ਦਾ ਪੁੱਤਰ ਵੀ ਆਇਆ ਹੈ। ਜਿਹੜੇ ਜਿਹੜੇ Makhan Makhi ਨੂੰ ਪਿਆਰ ਕਰਦੇ ਆ, ਤਾੜੀਆਂ ਮਾਰੋ ਜ਼ੋਰਦਾਰ।
ਖੁੱਲ ਕੇ ਤਾੜੀਆਂ ਮਾਰ ਦਿਓ ਦਰਸ਼ਕੋ। ਐਡਾ ਵੱਡਾ ਮੱਲ ਆ ਮਾਝੋ, ਤਾੜੀ ਠੋਕੋ ਖੁੱਲ ਕੇ, ਇੱਕ ਵਾਰੀ ਫੇਰ ਗੱਲ ਕਰਾਂਗੇ। ਹਾਂ, ਬਹੁਤ ਤੁਹਾਡਾ ਵੱਡੇ ਵੱਡੇ ਦਾ ਜੱਸਾ ਖੇਡਿਆ ਨਿਊਜ਼ੀਲੈਂਡ ਦੇ ਮੈਦਾਨਾਂ ਵਿੱਚ। ਤੇ ਵੇਖਾਂਗੇ ਇਧਰਲੇ ਪਾਸੇ ਨੌਜਵਾਨ ਅਮਰਤ ਕਹਿੰਦੇ ਕੋਸ਼ਿਸ਼ ਕਰ ਰਿਹਾ।
ਜੰਡਿਆਲੇ ਗੁਰੂ ਦੇ ਇਲਾਕੇ ਦਾ ਨੌਜਵਾਨ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਬੁੱਕਲ ਦੇ ਵਿੱਚ ਵਸਿਆ ਪਿੰਡ ਹੈ ਨੌਜਵਾਨ ਦਾ ਵੰਡਾਲੀ ਡੋਗਰਾ। ਦੇਖਦੇ ਹਾਂ ਨਾਨਕ ਦੀ ਕਬੱਡੀ ਹੈ ਕਿ ਅੰਮ੍ਰਿਤਸਰ ਵੱਲ ਜਾਂਦੇ ਮਾਰੀਏ ਤੇ ਸੱਜੇ ਡਾਲੇ ਵੱਲ ਝਾਤ ਮਾਰੀਏ। ਮਰਦੇ ਮੁਜਾਹਿਦ, 20ਵੀਂ ਸਦੀ ਦੇ ਮਹਾਨ ਸੰਤ ਬਾਬਾ ਏ ਕੌਮ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਬੜੀ ਸੋਹਣੀ ਲੱਗਦੀ ਹੈ। ਸ਼ੇਰੇ ਨੇ ਅੰਕ ਜੋੜ ਦਿੱਤਾ ਹੈ। ਜਿਹੜੇ ਜਿਹੜੇ ਅੱਜ ਵੀ ਮਹਾਂਪੁਰਸ਼ਾਂ ਨੂੰ ਪਿਆਰ ਕਰ ਸਿਰਜਣਾ ਦਿਵਸ ਹੈ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਸਾਹਿਬ ਜੀਆਂ ਦੀ ਅਪਾਰ ਬਖਸ਼ਿਸ਼ ਹੈ, ਅਪਾਰ ਕਿਰਪਾ ਹੈ। ਇਧਰਲੀ ਸਾਈਡ ਦੇਖਦੇ ਹਾਂ, ਜੱਸੇ ਦਾ ਚੋਹਲਾ ਸਾਹਿਬ ਪਿੰਡ ਹੈ। ਚਾਰ ਸਟਾਪਰ ਅੱਗੇ ਖੜੇ ਹੋਏ ਨੇ। ਹੁਣ ਚਾਰਾਂ ਦੇ ਵਿੱਚੋਂ ਦੇਖਦੇ ਹਾਂ ਕੌਣ ਟਰਾਈ ਕਰਦਾ ਹੈ। ਇਹ ਜ਼ਿਲ੍ਹੇ ਜਲੰਧਰ ਵਾਲਾ ਹੈ। ਆਓ ਕਹਿੰਦੇ ਮੋਨੂ ਸਿੰਧੜ ਪਿੰਡ ਵਾਲਾ ਕਰਦਾ ਹੋਇਆ ਕੋਸ਼ਿਸ਼, ਲੱਗਦਾ ਹੋਇਆ ਜ਼ੋਰ, ਆਹ ਬੱਲੇ ਬੱਲੇ ਕਰਵਾਉਂਦਾ ਹੋਇਆ, ਜੱਫਾ ਚੋਟੀ ਦਾ ਲਾਉਂਦਾ ਹੋਇਆ। ਆਹ ਮੋਨੂ ਬੱਲੇ ਬੱਲੇ ਕਰਵਾਉਂਦਾ ਹੋਇਆ, ਤਾੜੀਆਂ ਮਾਰ ਦੇਵੋ ਮੋਨੂ ਦੇ ਲਈ।
ਕਬੱਡੀ ਕੱਪ ਦੀ ਗੱਲ ਚੱਲੀ, ਸਮੇਂ ਸਮੇਂ ਦੀ ਗੱਲ ਆ ਮੇਰੇ ਮਿੱਤਰੋ। ਤਾਂ ਸਾਹਮਣੇ ਮੰਨਾ ਚੱਠੂ ਪਰਿਵਾਰ ਦਾ ਫਰਜ਼ੰਦ ਕਬੱਡੀ ਪਾਉਣ ਦੇ ਵਾਸਤੇ ਮੈਦਾਨ 'ਚ ਵਧਿਆ ਹੋਇਆ। ਭਰਮਾ ਜੱਸਾ, ਗਾਜੀ ਚੌੜੀ ਛਾਤੀ ਬੇੜਾ ਵਰਗੇ ਪੱਟ ਤੇ ਡਾਲੇਕੇ ਵਾਲੇ ਗੱਭਰੂ ਨਾਲ ਮੁਕਾਬਲਾ ਕਰ ਨੰਬਰ ਆਪਣੀ ਟੀਮ ਦੇ ਵਾਸਤੇ ਜੋ ਵਾਹਿਗੁਰੂ ਮਿਹਰ ਕਰੇ। ਹਰ ਤੋਂ ਨੌਜਵਾਨ ਅਸ਼ੀਰਵਾਦ ਲੈ ਰਿਹਾ ਕਿਉਂਕਿ ਇਹਦੇ ਸਿਰ ਨੂੰ ਅਟੈਕ ਆਇਆ। ਮੱਲੀ ਸਾਹਿਬ, ਇੱਕ ਵਾਰੀ ਦੱਸਿਓ। ਆ ਸੰਗਤ ਨੂੰ ਬੇਨਤੀ, ਹਾਂ, ਜਿਹੜੀ ਬਾਬਾ ਜੀ ਬੇਨਤੀ ਕਰਦੇ ਆ ਵੀ ਜਿਹੜੀ ਸੰਗਤ ਆ ਤੁਸੀਂ ਜ਼ਰੂਰ ਆਓ। ਮੇਰੀ ਬੇਨਤੀ ਬਾਈ, ਜ਼ਰੂਰ ਜਿਹੜੀ ਸੰਗਤ ਅੰਦਰ ਆ ਸਕਦੀ ਜ਼ਰੂਰ ਆਓ। ਤੁਹਾਡਾ ਬਹੁਤ ਬਹੁਤ ਧੰਨਵਾਦ।
ਲਾ ਸੋਹਣਾ ਦਾ ਗੁਰਲਾਲ ਖੇਡ ਦੇ ਮੈਦਾਨ ਵਿੱਚ ਕਬੱਡੀ ਪਾਉਣ ਦੇ ਲਈ ਵੱਧ ਚੁੱਕੇ ਹੈ। ਇਹ ਨੌਜਵਾਨ ਇਸ ਸੀਜ਼ਨ 2023 ਦੇ ਕੈਨੇਡਾ ਦੇ ਪੂਰੇ ਸੀਜ਼ਨ ਦਾ ਬੈਸਟ ਰੇਡਰ ਬਣਿਆ। ਗੁਰਲਾਲ ਦੀ ਕਬੱਡੀ ਹੈ, ਅਮਰਤ ਕਰਮੂ ਵਾਲੀਆ। ਦੇਖਦੇ ਹਾਂ, ਕੋਸ਼ਿਸ਼ ਕਰਦਾ ਹੈ, ਅੰਕ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ ਤਲਵੰਡੀ ਵਾਲੇ ਮੁੰਡੇ ਦੇ ਲਈ।
ਇੱਧਰ ਸਰਦਾਰ ਤਰਸੇਮ ਸਿੰਘ ਜੀ ਕੁਹਾੜਕੇ ਨਗਰ ਵਾਲੇ 500 ਮੁੰਡੇ ਲਈ ਪੁੱਜਦਾ ਕਰਦੇ ਆ ਗੁਰਹਾ ਜਿਹੜੀ ਕਿਸਾਨ ਯੂਨੀਅਨ ਆ, ਉਹਦੇ ਲਈ ਬਹੁਤ ਵੱਡੇ ਪਿਆਰ ਦਿੱਤੇ ਨੌਜਵਾਨ ਲਈ ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਪਈ ਹੋਈ ਰੇਡ ਤੇ ਨੰਬਰ ਧਾਵੀ ਨੇ ਕਬੱਡੀ ਪਾ ਰਿਹਾ। ਉਧਰਲੇ ਪਾਸੇ ਚਾਰ ਹੈ ਰਵੀ ਨਵੇਂ ਪਿੰਡ ਦਾ ਵੀ ਪੁੱਜਿਆ ਹੋਇਆ ਆਹ ਸਿਰੇ ਸਿਰੇ ਦੇ ਮੱਲ। ਉਧਰ ਕਹਿੰਦੇ ਭੂਰਿਆਂ ਵਾਲੇ ਟਹਿਲ ਸਿੰਘ ਦਾ ਪੁੱਤਰ ਗਿੰਦਰ ਭੂਰਿਆਂ ਵਾਲਾ ਲੱਗਾ।
ਆ ਸਾਹਮਣੇ ਕੀਪੇ ਦੀ ਕਬੱਡੀ ਹੈ ਤੇ ਕਰਮੋਂ ਵਾਲੀ ਅਮਰਤ ਕੋਸ਼ਿਸ਼ ਕਰਦਾ। ਆ ਬੱਜੇ ਹੋਏ ਪਿੱਛੇ ਆ ਮੁਕਾਬਲਾ ਚੋਟੀ ਦਾ ਅਮਰਤ, ਅਮਰਤ ਤੇ ਕੁਲਦੀਪ। ਦੇਖਦੇ ਆ ਕਿਹੜਾ ਗੁਰੂ ਦਾ ਖਾਲਸਾ। ਕੁਲਵੰਤ ਕੌਰ ਦਾ ਪੁੱਤਰ ਸੁਰਿੰਦਰਪਾਲ ਸਿੰਘ ਵੱਧ ਚੁੱਕਿਆ ਹੈ, ਪਰ ਇਹ ਖੇਡ ਕਬੱਡੀ ਵਾਲੇ ਦਰਸ਼ਕ ਭਰਾਵਾਂ ਦਾ ਐਸਪੀ ਹੈ। ਐਸਪੀ ਦੀ ਪਾਈ ਹੋਈ ਕਬੱਡੀ, ਜੋਧੇ ਦੇ ਨਾਲ ਮੁਕਾਬਲਾ ਹੋਇਆ ਹੈ।
ਪਿੰਡਾ ਮਨਿਆਦੀਆਂ ਵਾਲਾ ਕਬੱਡੀ ਪਾ ਰਿਹਾ, ਸਾਹਮਣੇ ਚਾਰ ਨੇ। ਬੌਬੀ ਮੱਖੀ ਵਾਲਾ ਲੱਗਾ ਹੋਇਆ, ਭੂਰੇ ਵਾਲਾ ਗਿੰਦਰ ਲੱਗਾ, ਕੋਟ ਪਿੰਡ ਦਾ ਜੱਸਾ ਲੱਗਾ ਹੋਇਆ, ਨਾਲ ਪੂਲੇ ਦਾ ਅਰਸ਼। ਲਓ ਸਾਹਮਣੇ ਮੁਕਾਬਲਾ ਕਹਿੰਦੇ ਬੌਬੀ ਦੇ ਨਾਲ ਆ ਤੇ ਪਿੰਦਾ ਨੇ ਪਤਾ ਲੱਗਣਾ ਵਿੱਚ ਮੈਦਾਨੇ ਯਾਰ ਖੁਰਾਕਾਂ ਖਾਧੀਆਂ ਨੇ।
ਕਿ ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ, ਆਹ ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ। ਲਓ ਦੇਖਦੇ ਆ ਇਧਰਲੀ ਸਾਈਡ ਲੋਧੀ ਜਗਦੇਵ। ਚਲੋ ਇੱਕ ਹੀ ਏਅਰਪੋਰਟ ਹੈ ਜਿਹਦੇ ਵਿੱਚ ਗੁਰੂ ਘਰ ਬਣਿਆ, ਉਹ ਸਾਡੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਾਲਾ ਏਅਰਪੋਰਟ ਹੈ। ਬ੍ਰਹਮਗਿਆਨੀ ਧੰਨ ਧੰਨ ਬਾਬਾ ਜਵੰਤ ਸਿੰਘ ਸਾਹਿਬ ਜੀ ਦੀ ਅਪਾਰ ਕਿਰਪਾ ਹੈ ਤੇ ਆਹ ਮੁੰਡਾ ਕਹਿੰਦੇ ਸੱਦੇ ਪੱਤਰ ਲੈ ਕੇ ਆਇਆ ਹੈ। 1 ਤਰੀਕ ਨੂੰ ਰੌਣਕਾਂ ਲੱਗਣੀਆਂ, ਪਰ ਦਾ ਅਰਸ਼ ਦੁਨੀਆ ਦਾ ਮਹਾਨ ਸਟਾਪਰ ਬਣ ਗਿਆ।
ਸਾਹਮਣੇ ਕਹਿੰਦੇ ਦੁਨੀਆ ਦਾ ਪ੍ਰਸਿੱਧ ਜੀ ਪਾਉਣ ਦੇ ਵਾਸਤੇ ਫੇਰ ਗੱਭਰੂ ਕਹਿੰਦੇ ਮੈਦਾਨ ਦੇ ਵਿੱਚ ਵਾਧਾ ਕਾਲੀ ਆ ਕਹਿੰਦੇ ਲੋਪੋਕੇ ਪਿੰਡ ਵਾਲਾ। ਸਾਹਮਣੇ ਚਾਰ ਖਿਡਾਰੀ ਤਿਆਰ ਨੇ। ਇਧਰਲੇ ਪਾਸੇ ਵੇਖਾਂਗੇ ਮੋਨੂ ਸਿੰਧੜ ਪਿੰਡ ਵਾਲਾ ਕਹਿੰਦੇ ਕੋਸ਼ਿਸ਼ ਕਰ ਰਿਹਾ, ਦਬੱਬ ਗਿਆ। ਨੰਬਰ ਧਾਵੀ ਨੇ ਜੋੜ ਦਿੱਤਾ। ਚੱਲਦੇ ਮੈਚ ਦਾ ਮਾਂ ਬੈਠੇ ਆ ਜਿਹਨਾਂ ਦਾ ਸਵਾਈਪੁਰਾ ਪਿੰਡ ਆ। ਉਹ ਸਾਹਮਣੇ ਪਈ ਹੋਈ ਰੇਡ ਇਹ ਆ ਕਹਿੰਦੇ।
ਇਹ ਵੀ Makhan Makhi ਦਾ ਚੁਣਿਆ ਖਿਡਾਰੀ ਹੈ, ਵਧਿਆ ਹੋਇਆ। ਅਗਲੀ ਸਾਈਡ ਦੇਖਦੇ ਆ, ਚਾਰ ਸਟਾਪਰ ਨੇ, ਮੋਨੂ ਹੈ ਸੰਧਣਾ ਵਾਲਾ, ਜੋਧਾ ਹੈ ਡਾਲੇ ਕੇ ਪਿੰਡ ਵਾਲਾ, ਦੁੱਲਾ ਗਲਾਲੀਪੁਰੀਆ ਤੇ ਲੋਧੀ ਦਾ ਜਗਦੇਵ ਕਲਾਂ ਪਿੰਡ ਹੈ। ਹੁਣ ਦੇਖਦੇ ਆ ਲੋਧੀ ਦੇ ਨਾਲ ਮੁਕਾਬਲਾ ਹੋਇਆ, ਲੱਗਦਾ ਹੋਇਆ ਜ਼ੋਰ ਆ ਬਗਲ ਚੜ੍ਹਨ ਨੂੰ ਫਿਰਦਾ ਹੈ, ਪਰ ਜੱਗਾ ਤੇਜ਼ ਹੈ, ਜੱਗਾ ਫੁਰਤੀਲਾ ਹੈ।
ਸਿੰਘਪੁਰੀਆ ਕਰਦਾ ਹੁੰਦਾ, ਉੱਚਾ ਲੰਮਾ ਕੱਦ ਦਾ ਗੁਰਲਾਲ ਸੋਹਣ ਕਬੱਡੀ ਪਾ ਰਿਹਾ, ਲੰਮੀਆਂ ਲੰਮੀਆਂ ਲਾਂਘਾਂ ਭਰਦਾ ਤੇ ਲਾਂਘਾਂ ਦੇ ਸਿੰਘਪੁਰੀਆ ਮਰਦਾ, ਪਾਉਂਦਾ ਕਬੱਡੀਆਂ ਕਮਾਲ ਦੀਆਂ, ਵਿੱਚ ਵਿਦੇਸ਼ਾਂ ਧੁੰਮਾਂ ਪਈਆਂ ਸੋਹਣੇ ਦੇ ਗੁਰਲਾਲ ਦੀਆਂ। ਵਾਹਿਗੁਰੂ ਮਿਹਰ ਕਰੇ।
ਲਓ ਜ਼ਿਲ੍ਹੇ ਜਲੰਧਰ ਵਾਲਾ ਇਧਰਲੀ ਸਾਈਡ ਦੇਖਦੇ ਹਾਂ, ਪੱਤੜ ਕਲਾਂ ਪਿੰਡ ਹੈ, ਸਰਜੀਤ ਪਾਤਰ ਦੁਨੀਆ ਦਾ ਮਹਾਨ ਵਿਦਵਾਨ ਬਣਿਆ, ਉਹ ਪੰਜਾਬੀ ਭਾਸ਼ਾ ਦੀਆਂ ਗੱਲਾਂ ਨੇ। ਇਧਰਲੀ ਸਾਈਡ ਦੇਖਦੇ ਹਾਂ ਉਹਨਾਂ ਦੇ ਪਿੰਡਾਂ ਦਾ ਨੌਜਵਾਨ ਆਹ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ ਹੈ। ਮਹਿਕ ਨਾਮ ਹੈ। ਚਾਰ ਸਟਾਪਰਾਂ ਦੇ ਵਿੱਚੋਂ ਕੌਣ ਡੱਕ ਪਾਉਂਦਾ ਹੈ, ਕੌਣ ਰੱਖ ਪਾਉਂਦਾ ਹੈ? ਲਓ ਦੇਖਦੇ ਹਾਂ ਜੋਧਾ ਡਾਲੇ ਕੇ ਪਿੰਡ ਵਾਲਾ ਇਸੇ ਇਲਾਕੇ ਦਾ ਆਹ ਕਰਦਾ ਹੋਇਆ ਕੋਸ਼ਿਸ਼। ਇੱਕ ਪਾਸੇ ਮੁੰਡਾ ਦੁਆਬੇ ਵਾਲਾ, ਇੱਕ ਪਾਸੇ ਮੁੰਡਾ ਮਾਝੇ ਵਾਲਾ ਹੈ ਤੇ ਪੁਆਇੰਟ ਜਿਹੜਾ ਦੇਖਦੇ ਆ ਰੈੱਡ। ਜੌਹਰੀ ਪਰਖਦਾ ਸੋਨੇ ਨੂੰ ਤੇ ਸਮਾਂ ਪਰਖਦਾ ਯਾਰਾਂ ਨੂੰ, ਜਿਵੇਂ ਜੌਹਰੀ ਪਰਖਦਾ ਸੋਨੇ ਨੂੰ ਤੇ ਸਮਾਂ ਪਰਖਦਾ ਯਾਰਾਂ ਨੂੰ। ਇਧਰਲੀ ਸਾਈਡ ਦੇਖਦੇ ਆ ਕੁਲਦੀਪ ਸਿੰਘ ਕੀਪਾ ਕਬੱਡੀ ਪਾ ਰਿਹਾ ਹੈ, ਅਮਰਤ ਦੇ ਨਾਲ ਮੁਕਾਬਲਾ ਹੋਇਆ ਹੈ। ਤਿੰਨ
ਤੇ ਧੰਨਵਾਦ। ਲਓ ਸਾਹਮਣੇ ਕਹਿੰਦੇ ਐਸਪੀ ਆ ਗਿਆ ਜੌਹਰ ਸਿੰਘ ਵਾਲੇ ਪਿੰਡ ਵਾਲਾ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ, ਇਸ ਸਾਲ ਵੀ ਮੁੰਡਾ ਜਾਵੇ ਵਿਦੇਸ਼ਾਂ ਦੀ ਧਰਤੀ ਤੇ ਮਾਝੇ ਦਾ ਨਾਂ ਰੋਸ਼ਨ ਕਰਕੇ ਆਵੇ। ਆਹ ਮੋਨੂ ਸਿੰਦੜ, ਆਹ ਮੋਨੂ ਤੇ ਸੋਨੂ ਦੋ ਭਰਾ, ਬੱਲੇ ਬੱਲੇ। ਆਹ ਮਾਰਿਆ ਧੋਬੀ ਪਲਟਾ, ਨਾਲ ਆਇਆ ਮੁੰਡੇ।
ਸਾਈਡ ਭਿੰਦਾ ਕਬੱਡੀ ਪਾ ਰਿਹਾ ਹੈ ਸ਼ੇਰੇ ਪੰਜਾਬ ਦੀ ਟੀਮ ਦੇ ਲਈ। ਯੂਰਪ ਦੇ ਮੈਦਾਨਾਂ ਦੇ ਵਿੱਚ ਖੇਡਿਆ। ਕੱਲ੍ਹ ਜਦੋਂ ਸੰਸਦ ਦੀ ਮੀਟਿੰਗ ਸੀਗੀ, ਉੱਥੇ ਘਰਿਆਲਾ ਸਾਹਿਬ ਮੁੰਡਾ ਖੇਡ ਕੇ ਆਇਆ ਤੇ ਤਾਂ ਉਹ ਸਮਾਂ ਯਾਦ ਆ ਗਿਆ ਕਿ ਰਾਜਿਆ ਲਾਹੌਰ ਦਿਆ, ਲੈ ਤੂੰ ਸਾਡੀ ਸਾਰ ਵੇ, ਇੱਕ ਅੱਖ ਨਾਲ ਨਾ ਸਾਨੂੰ ਦੇਖੇ ਸਰਕਾਰ ਵੇ। ਰਾਜਿਆ ਲਾਹੌਰ ਦਿਆ, ਲੈ ਤੂੰ ਸਾਡੀ ਸਾਰ ਵੇ, ਇੱਕ ਅੱਖ ਨਾਲ ਨਾ ਸਾਨੂੰ ਦੇਖੇ ਸਰਕਾਰ। ਸਾਰੇ ਹੀ ਜਾਣਦੇ ਆ, 4 ਲੱਖ ਵੋਟਾਂ ਉਹ ਇਸੇ ਇਲਾਕੇ ਨੇ ਪਾਈਆਂ। ਜੇ ਗੱਲ ਪੰਜਾਬ ਦੀ ਹੁੰਦੀ ਤੇ ਘਰਿਆਲਾ ਸਾਹਿਬ ਫਿਰ ਰਿਜ਼ਲਟ ਕੁਝ ਹੋਰ ਹੋਣਾ ਸੀਗਾ। ਇਧਰਲੀ ਸਾਈਡ ਦੇਖਦੇ ਆ ਸ਼ਮਸ਼ੇਰ ਸਿੰਘ ਸ਼ੇਰਾ, ਕੋਈ ਸੁਖਮਨ ਕਹਿੰਦਾ ਹੈ, ਜਦੋਂ ਇਹਨੂੰ ਸੁਖਮਨ ਕਹਿੰਦੇ ਆ ਤੇ ਫਿਰ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਦਾ ਜ਼ਿਕਰ ਛੁੱਟਦਾ ਹੈ ਇਹਨਾਂ ਗਰਾਊਂਡਾਂ ਦੇ ਵਿੱਚ।
ਐਨਰਜੀ ਵਰੇਜ ਦਾ ਖਿਡਾਰੀ ਆ, ਪਰ ਨੌਜਵਾਨ ਇਹ ਵੀ ਮਿਹਨਤ ਕਰਕੇ ਹੋਰ ਥੋੜਾ ਤਗੜਾ ਹੋ ਜਾਊਗਾ। ਲਓ ਸਾਹਮਣੇ ਕਬੱਡੀ ਪਈ ਹੋਈ ਆ, ਚਾਰੇ ਜਾਫੀ ਤਿਆਰ ਨੇ, ਪਰ ਵੇਖਾਂਗੇ ਦੁੱਲਾ ਗਲਾਲੀਪੁਰਗਾ, ਇਹ ਘੁੱਕ ਪਹਿਲਵਾਨ ਜੀ ਦਾ ਪੇਂਡੂ ਆ। ਨੂੰ ਆਖਾਂਗੇ। ਲਓ ਸਾਹਮਣੇ ਮੰਨਾ ਚੱਠੂ ਕਬੱਡੀ ਪਾਉਂਦਾ ਹੋਇਆ, ਚਾਰ ਖਿਡਾਰੀ ਤਿਆਰ ਨੇ। ਪੱਟਾਂ ਵਿੱਚ ਜਾਨ ਹੋਵੇ, ਡੌਲਿਆਂ ਤੇ ਮਾਣ ਹੋਵੇ, ਚੁੰਡੀ ਜਾਵੇ ਨਾ ਸਰੀਰ ਉੱਤੇ ਵੱਢੀ ਮਿੱਤਰੋ, ਫੇਰ ਖੇਡੀ ਜਾਂਦੀ ਹੈ ਕਬੱਡੀ ਮਿੱਤਰੋ।
ਫੇਰ ਖੇਡੀ ਜਾਂਦੀ ਹੈ ਕਬੱਡੀ ਮਿੱਤਰੋ। ਮੰਨੇ ਦਾ ਬੋਲਿਆ ਹੋਇਆ ਧਾਵਾ ਹੈ, ਬੋਲਿਆ ਹੋਇਆ ਹੋ ਸਾਹਮਣੇ, ਇਹ ਆਹ ਟੱਕਰ ਦੇਖਣੀ ਹੋ ਗਏ, ਪਰ ਸਾਹਮਣੇ ਦੇਖਦੇ ਆ ਲਈ ਰੜਕਦੀ ਰਹਿਣੀ ਹੈ। ਇਧਰ ਜੱਗ ਨੂੰ ਯਾਦ ਕਰਕੇ ਮਹਾਪੁਰਸ਼ਾਂ ਦੀਆਂ ਅੱਖਾਂ ਦੇ ਵਿੱਚੋਂ ਜਿਹੜੇ ਹੰਝੂ ਕਿਰਨੇ ਸ਼ੁਰੂ ਹੋ ਜਾਂਦੇ ਆ ਤੇ ਇਧਰ ਜੱਗੇ ਨੇ ਕਬੱਡੀ ਪਾ ਦਿੱਤੀ ਹੈ। ਚਾਰ ਸਟਾਪਰਾਂ ਦੇ ਵਿੱਚੋਂ ਰਤਨਗੜੀਆ ਸੋਢੀ ਹੈ, ਨਾਲ ਕਹਿੰਦੇ ਮੋਨੂ ਹੈ, ਸੋਨੂ ਦਾ ਵੀਰ ਲੋਧੀ ਜਗਦੇਵ ਕਲਾਂ ਵਾਲਾ, ਕਈ ਕੱਪਾਂ ਦਾ ਬੈਸਟ ਸਟਾਪਰ ਬਣਿਆ ਤੇ ਕਹਿੰਦੇ ਪੁਰਾਣਾ ਖੁੰਡ ਹੈ, ਪਰ ਸਾਹਮਣੇ Makhan Makhi ਦਾ ਚੱਲਿਆ ਸਾਹਿਬ ਦੇ ਸੁਖਮਨ ਦਾ। ਜਿਹੜੇ ਜਿਹੜੇ ਅੱਜ ਵੀ ਸੁਖਮਨ ਨੂੰ ਪਿਆਰ ਕਰਦੇ ਆ, ਤਾੜੀਆਂ ਮਾਰੋ ਜ਼ੋਰਦਾਰ।
ਤਾੜੀਆਂ ਮਾਰ ਦਿਓ।
ਕਿ 7 ਫੁੱਟ ਦਾ ਚੋਬਰ ਘਰ ਦੀਆਂ ਖੇਂਦਾਂ ਨਾਲ ਚੁਗਾਠਾਂ, ਖੋਹ ਲਿਆ ਸਾਥੋਂ ਰੱਬ ਨੇ ਜਾਂ ਤਕਦੀਰ ਨੂੰ ਮਾੜਾ ਆਖਾਂ, ਜਿੰਨਾ ਚਿਰ ਉਹ ਖੇਡ ਕਬੱਡੀ ਜਿਉਂਦਾ ਰਹੂ ਉਹਦਾ ਨਾਮ ਆ। ਸੁਖਨੇ ਗੁਰਲਾਲ ਨੂੰ ਜੱਫਾ ਲਾ ਕੇ ਅੱਜ ਕੁਹਾੜਕੇ ਦੀ ਗਰਾਊਂਡ ਦੇ ਵਿੱਚ ਧੰਨ ਧੰਨ ਕਰਵਾ ਦਿੱਤੀ ਹੈ। ਮਹਿਕ ਕਬੱਡੀ ਪਾ ਰਿਹਾ ਹੈ। ਮਹਿਕ ਦੀ ਪਾਈ ਹੋਈ ਕਬੱਡੀ ਹੈ, ਮਹਿਕ ਦਾ ਬੋਲਿਆ ਹੋਇਆ ਧਾਵਾ ਹੈ। ਇਧਰਲੀ ਸਾਈਡ ਦੇਖਦੇ ਹਾਂ ਰਤਨ।
ਰੇਡ ਖਡੂਰ ਸਾਹਿਬ ਗਏ, ਗੁਰਜੰਟ ਭਾਗੇ ਦੇ ਪੁੱਤਰ ਦੀ ਕੀਤੀ ਕੋਸ਼ਿਸ਼, ਚੱਲਦਾ ਹੋਇਆ ਸਮਾਂ, ਉਹ ਵੀ ਦੁਨੀਆ ਨੂੰ ਯਾਦ ਆ ਗਿਆ। ਗੱਲ 30 ਸਕਿੰਟ ਤੇ ਮੁੱਕੀ। ਉਹ ਸਾਹਮਣੇ ਪਈ ਹੋਈ ਰੇਡ ਇਧਰਲੇ ਪਾਸੇ ਤੇ ਮੁਲਗਾ ਕੀਪਾ ਵੀ ਮੇਰੇ ਮਿੱਤਰੋ ਸੁਖਮਨ ਚੋਹਲੇ ਨੂੰ ਕਦੇ ਕਦੇ ਯਾਦ ਕਰਕੇ ਭਾਵੁਕ ਹੋ ਜਾਂਦਾ। ਉਹ ਸਾਹਮਣੇ ਪਈ ਰੇਡ, ਪਰ ਇਧਰ ਬੌਬੀ ਆ, ਉਧਰ ਕੀਪਾ ਤੇ ਮੋਲਗਾ ਕਿ ਇੱਕੋ ਜਿਹਾ ਜ਼ੋਰ ਲੱਗਦਾ ਯਾਰੀ ਹਾਣ ਦੇ। ਉਮਰ ਚੋਂ ਮਾਰ ਵੱਡੀਆਂ ਮੱਲਾਂ, ਆਲ ਵਰਲਡ ਦੇ ਵਿੱਚ ਹੀ ਛਾ ਗਿਆ ਤੂੰ, ਲੱਖ ਰਗੜੇ ਵਿਸਰ ਨਹੀਂ ਸਕਦੇ ਵੀਰਿਆ ਵੇ, ਐਸੇ ਦਿਲਾਂ 'ਚ ਜਗ੍ਹਾ ਬਣਾ ਗਿਆ ਤੂੰ, ਸਿੰਘਪੁਰੀਏ ਰਾਣੇ ਦੀ ਕਲਮ ਨਹੀਂ ਲਿਖ ਸਕਦੀ।
ਜਿਹੜੀ ਘਾਟ ਸੁਖਮਨਾ ਪਾ ਗਿਆ ਤੂੰ, ਜਿਹੜੀ ਘਾਟ ਸੁਖਮਨਾ ਪਾ ਗਿਆ ਤੂੰ। ਇਧਰਲੀ ਸਾਈਡ ਸੁਰਿੰਦਰਪਾਲ ਸਿੰਘ ਐਸਪੀ ਵਧਿਆ ਹੋਇਆ, ਲਓ ਪੁੱਠੀ ਦਾ ਯਤਨ ਕੀਤਾ ਜਾ ਰਿਹਾ। ਭਿੰਦੇ ਦੀ ਪਾਈ ਹੋਈ ਕਬੱਡੀ ਹੈ।
ਅੰਮ੍ਰਿਤਸਰੀਏ ਦਾ ਬੋਲਿਆ ਹੈ ਧਾਵਾ ਹੈ, ਕੀਤਾ ਹੋਇਆ ਹਮਲਾ ਹੈ। ਹੁਣ ਦੇਖਦੇ ਹਾਂ ਚਾਰਾਂ ਦੇ ਵਿੱਚੋਂ ਅਮਰਤ ਕਰਮੂ ਵਾਲੇ ਪਿੰਡ ਦਾ, ਚੋਹਲਾ ਸਾਹਿਬ ਦੇ ਇਲਾਕੇ ਦਾ।
ਤਰਸੇਮ ਸਿੰਘ ਜੀ ਉਗਰਾਹਾਂ ਯੂਨੀਅਨ ਵਾਲੇ ਬਹੁਤ ਵੱਡੇ ਪਿਆਰ ਦੇ ਨੇ, ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਜੇ ਕੇ ਮੈਡੀਕਲ ਵਾਲੇ ਭਰਾ ਵੀ ਪੁੱਜੇ, ਕਬੱਡੀ ਨੂੰ ਪਿਆਰ ਕਰਦੇ ਆ। ਉਹ ਕੁਹਾੜਕੇ ਵਾਲੇ ਇੱਧਰ ਕਹਿੰਦੇ ਨਾਨਕ ਵੰਡਾਲੀ ਡੋਗਰਾਂ ਵਾਲਾ ਕਬੱਡੀ ਪਰ ਲੋਧੀ, ਆਹ ਸਾਹਮਣੇ ਜਗਦੇਵ ਕਲਾਂ ਦੀ ਧਰਤੀ, ਲੋਧੀ ਦੀ ਕੀਤੀ ਕੋਈ ਪਿਛਲੇ ਸਾਲ ਹੀ ਯੂਰਪ ਖੇਡਿਆ ਮੁੰਡਾ, ਉਹ ਅੱਜ ਵੀ ਧੰਨ ਧੰਨ ਕਰਵਾਈ ਜਾਂਦਾ, ਉਹ ਧੰਨ ਧੰਨ ਕਰਵਾਈ ਜਾਂਦਾ ਕਬੱਡੀ ਵਾਲਿਓ।
ਉਹ ਰਾਜੇ ਖੇਲੇ ਮੁੰਡਿਆਂ ਨੇ ਦੁੱਖ ਤੋੜਤੇ, ਧੰਨ ਧੰਨ ਹੋ ਗਈ ਹੈ ਦੁੱਖ ਤੋੜਤੇ। ਲਓ ਸ਼ੇਰਾ ਸੁਖਮਨ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਪੁਲਿਆਂ ਦੇ ਅਰਸ਼ ਦੇ ਨਾਲ ਆ ਮੁਕਾਬਲਾ ਹੋ ਚੁੱਕਿਆ ਹੈ। ਮੁਕਾਬਲਾ, ਮੁਕਾਬਲਾ ਚੋਟੀ ਦੇ ਮਹਾਨ ਸ਼ਹੀਦ ਭਾਈ ਤਾਰੂ ਸਿੰਘ ਜੀ, ਉਹਨਾਂ ਦੇ ਪਿੰਡ ਤੋਂ ਚੱਲ ਕੇ ਆਇਆ। ਪੋਹਲਾ ਪਿੰਡ ਹੈ ਨੌਜਵਾਨ ਦਾ। ਇਧਰਲੀ ਸਾਈਡ ਦੇਖਦੇ ਜੱਸਾ ਚੋਹਲਾ ਸਾਹਿਬ ਵਾਲਾ ਟੈਕਨੀਕਲ ਅੰਕ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਚੁੱਕਿਆ ਹੈ। ਉਸ ਮੱਲ ਦਾ ਵੀ ਚੇਚੇ ਤੌਰ ਤੇ ਅਸੀਂ ਸਤਿਕਾਰ ਕਰਦੇ ਹਾਂ। ਮੰਨਾ ਕਬੱਡੀ ਪਾ ਰਿਹਾ ਹੈ। ਗੱਜ ਜਿੱਡੀ ਚੌੜੀ ਛਾਤੀ ਹੈ, ਥੱਬੇ ਥੱਬੇ ਦੇ ਪੱਟ ਨੇ, ਤਜਰਬੇਕਾਰ ਗੁਰਿੰਦਰ ਸਿੰਘ ਦੇ ਨਾਲ ਮੁਕਾਬਲਾ ਹੋ ਚੁੱਕਿਆ ਹੈ। ਇਹ ਕਬੱਡੀ ਦਾ ਗਿੰਦਰ ਹੈ, ਭੂਰਿਆਂ ਵਾਲਾ ਖਮਾਉਂਦਾ ਹੈ, ਗੁਰਿੰਦਰ ਸਿੰਘ ਨਾਮ ਹੈ। ਪਰ ਸਾਹਮਣੇ ਦੇਖਦੇ ਹਾਂ ਮੰਨਾ ਦੇ ਵਿੱਚ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਰਾਮੂ ਸਾਹਿਬ ਜੀਆਂ ਦਾ ਸਾਲਾਨਾ ਜੋੜ ਮੇਲਾ ਹੋਵੇਗਾ। ਟਾਪ ਦਾ ਸ਼ੋਅ ਮੈਚ ਖੇਡਿਆ ਜਾਣਾ ਹੈ, ਜਿਹੜੀ ਧਰਤੀ ਤੇ ਸਿੱਖ ਧਰਮ ਦੇ ਮੋਢੀ, ਸਿੱਖ ਧਰਮ ਦੇ ਬਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਆਪਣੇ ਪਵਿੱਤਰ ਚਰਨ ਪਾਏ ਹੈ ਤੇ
ਮਾਣ ਦਿੰਦੇ, ਪਿਆਰ ਦਿੰਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਆਖਾਂਗੇ ਅੱਜ ਦੇ ਮੇਲੇ ਤੇ। ਲਓ ਸਾਹਮਣੇ ਪੂਲੇ ਵਾਲਾ ਅਰਸ਼ ਤਿਆਰ ਆ, ਜੱਸਾ ਕੋਟ ਬੁੱਢੇ ਵਾਲਾ ਤਿਆਰ ਆ, ਦੁਬਲੀ ਕੋਟ ਬੁੱਢਾ ਮਸ਼ਹੂਰ ਪਿੰਡ ਆ, ਨਾਲ ਅਮਰਤ ਕਰਮ ਵਾਲੇ ਦਾ ਪੁੱਜਿਆ ਹੋਇਆ, ਨਾਲ ਭੂਰੇ ਵਾਲਾ ਗਿੰਦਰ। ਆਹ ਬਹਿ ਜਾ ਬਹਿ ਜਾ ਹੋ ਗਈ ਮਿੱਤਰੋ, ਆਹ ਬਹਿ ਜਾ ਬਹਿ ਜਾ ਹੋ ਗਈ ਮਿੱਤਰੋ, ਕਿ ਰਤਬਾ ਦਾ ਦੇਖ ਪਤੰਦਰ ਦਾ, ਜਿਵੇਂ ਤੁਰਦਾ ਡਾਕੂ ਚੰਬਲ ਦਾ, ਕੀ ਕੁਝ ਨਹੀਂ ਲੰਘਾਤਾ ਪੁਲਾਂ ਥੱਲੋਂ। ਇਹ ਸਿੰਘ ਫਸ ਗਏ, ਕੋਈ ਨਿੱਤਰੂ ਵੜੇਵੇਂ ਖਾਣੀ, ਡਾਂਗ ਉੱਤੇ ਡੇਰਾ ਜੱਟ ਦਾ, ਇਸ ਗੱਲ ਦਾ ਝੂਠ ਨਾ ਜਾਣੀਂ।
ਆਹ ਡਾਂਗ ਉੱਤੇ ਡੇਰਾ ਜੱਟ ਦਾ, ਇਸ ਗੱਲ ਦਾ ਝੂਠ ਨਾ ਜਾਣੀਂ।
ਜੋਤ ਵੀਰ ਹੋਣੀਂ ਪ੍ਰਬੰਧਕ ਕਮੇਟੀ ਸੱਦੇ ਲਾ ਰਹੀ ਆ, ਸਰਬ ਖਹਿਰੇ ਹੋਣੀਂ, ਬਾਬਾ ਭਜਾਣਾ ਸਿੰਘ ਸਪੋਰਟਸ ਕਲੱਬ ਧਾਲੀਵਾਲ ਟੀਮ, ਕਾਲੂ ਕੋਈ ਧਾਲੀਵਾਲ ਦੀ ਟੀਮ।
ਸਰਦਾਰ ਦਰਸ਼ਨ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦੇ ਪੁੱਤਰ ਕਰਵਾਉਂਦੇ ਪਿੰਡ ਦੇ ਨਾਲ ਮਿਲ ਕੇ। ਪ੍ਰਭਜੋਤ ਸਿੰਘ ਪ੍ਰਭ ਧਾਲੀਵਾਲ ਸਾਹਿਬ ਜੀ ਆਏ ਹੈ, ਚੇਚੇ ਤੌਰ ਤੇ ਧੰਨਵਾਦ ਕਰਦੇ ਹਾਂ। ਸੁਰਿੰਦਰਪਾਲ ਸਿੰਘ ਸੈਕੰਡ ਹਾਫ ਦੀ ਖੇਡ ਦੇ ਲਈ ਵਧ ਚੁੱਕੇ ਹੈ ਕਬੱਡੀ ਪਾਉਣ ਦੇ ਲਈ ਤੇ ਦੇਖਦੇ ਹਾਂ ਅੰਕ ਵੀ ਜੋੜ ਗਿਆ ਹੈ ਆਪਣੀ ਟੀਮ ਦੇ ਲਈ ਨਾਲ ਸਰਦਾਰ ਕੀਪੇ ਦੀ ਕਬੱਡੀ ਦੇ ਬੋਲ ਮਨਦੀਪ ਦੇ।
ਲਓ ਕੀਪਾ ਤਿੰਮੋਲੀਆ ਕਬੱਡੀ ਪਾ ਰਿਹਾ। ਰਹਿੰਦੇ ਹਾਫ ਦੀ ਜਿਹੜੀ ਖੇਡ, ਸਾਡਾ ਵੀਰ ਛਿੰਦਾ ਭੁੱਚਰੋਂ ਵੀ ਬੋਲਾਂ ਦੀ ਸਾਂਝ ਪਹੁੰਚ ਵੱਡਾ ਮਾਣ ਕਰਾਂਗੇ। ਬ੍ਰਹਮ ਗਿਆਨੀ ਧੰਨ ਧੰਨ ਬਾਬਾ ਚਰਨਦਾਸ ਜੀ ਦਾ ਸਾਲਾਨਾ ਜੋ ਜੀ ਸਪੋਰਟਸ ਕੋਲੇ ਧਾਲੀਵਾਲ ਕਾਲੂ ਕੋਚ ਦੀ ਟੀਮ ਬਲਕਾਰੇ ਬੰਨ੍ਹ ਦੀਆਂ ਟੀਮਾਂ ਖੇਡਣਗੀਆਂ ਤੇ 30 ਜੂਨ ਨੂੰ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਠੱਠੇ ਪਿੰਡ ਵਿੱਚ ਅੰਮ੍ਰਿਤਸਰ ਵੱਡੇ ਕਬੱਡੀ ਦੇ ਸ਼ੋਅ ਮੈਚ ਵਿੱਚ ਭਾਲਾ ਬੁੱਲਾ ਠੱਠਾ ਯੂਕੇ, ਨਾਲ ਕੀਪਾ ਯੂਕੇ, ਦਿਨੇਸ਼ ਕੰਗ ਹੋਣੀਂ, ਮਹਾਵੀਰ ਸਰਪੰਚ ਬਾਸਰਕੇ ਸੱਦੇ ਲਾ ਰਹੇ ਆ। ਪਰ ਗਰਾਊਂਡ ਦੀ ਗੱਲ ਕਰੀਏ, ਸੋਢੀ ਰਤਨਗੜ੍ਹੀਆ, ਇਹ ਵੀ ਸ਼ਹੀਦ ਭਿੰਦਾ ਮਣਿਆਦੀਆਂ ਤੇ ਛਿੰਦੇ ਭੁੱਚਰ ਦੀ ਗੱਲ ਚੱਲੂ ਮੇਰੇ ਮਿੱਤਰੋ। ਲੈ ਵੀ ਛਿੰਦਿਆ, ਤੂੰ ਵੀ ਬੋਲਾਂ ਦੀ ਸਾਂਝ ਪਾ, ਵਰਿੰਦਰਾ ਕਰਦੇ ਗੱਲ।
ਰਾਈਟ ਵਾਲੀ ਸਾਈਡ ਦੇਖਦੇ ਆ, ਭਿੰਦੇ ਦੀ ਕਬੱਡੀ ਪੈ ਰਹੀ ਹੈ ਤੇ ਅੰਕ ਜਿਹੜਾ ਭਿੰਦੇ ਦੀ ਟੀਮ ਤਿਆਰ ਕਰਦੇ ਆ। ਬਾਬਾ ਪ੍ਰੇਮ ਸਿੰਘ ਜੀ ਖੇਡ ਕਬੱਡੀ ਕਲੱਬ ਫਰਾਂਸ ਦੀ ਟੀਮ ਦਾ ਯੂਰਪ ਦੇ ਮੈਦਾਨਾਂ ਦੇ ਵਿੱਚ ਵੱਡਾ ਨਾਮ ਹੈ। ਆਪਣੇ ਸਾਰੇ ਪ੍ਰਮੋਟਰਾਂ ਦੇ ਨਾਲ ਰਲ ਕੇ ਵੱਡੀ ਟੀਮ ਬਣਦੀ ਹੈ ਤੇ ਇਸ ਸਾਲ ਖੁਸ਼ੀ ਵਾਲੀ ਗੱਲ ਹੈ, ਮਾਝੇ ਦੇ ਜ਼ਿਲ੍ਹੇ ਤਰਨਤਾਰਨ ਦੇ ਕਈ ਨਵਿਆਂ ਮੁੰਡਿਆਂ ਨੂੰ ਉਸ ਟੀਮ ਦੇ ਵਿੱਚ ਖੇਡਣ ਦਾ ਮੌਕਾ ਮਿਲਿਆ। ਇਧਰਲੀ ਸਾਈਡ ਨਾਨਕ ਦੀ ਕਬੱਡੀ ਹੈ।
ਪੁਰਸ਼ਾਂ ਦੀ ਚੜ੍ਹਦੀ ਕਲਾ ਲਈ 500 ਦਾ ਜੱਫਾ ਹੋਊਗਾ। ਇਹ ਅਰਸ਼ ਪੂਲੇ ਲਈ ਵੀਰ ਕਹਿੰਦੇ ਆ, ਕਿਉਂਕਿ ਉਹਨੇ ਰੇਡਰ ਤੇ ਨਹੀਂ ਕਿਹਾ ਵੀ ਕਬੱਡੀਆਂ ਤੇ, ਪਰ ਉਹ ਜਾਫੀ ਦੇ ਲਈ ਮਾਣ ਪੁੱਜਦੇ ਕਰਨਗੇ ਜੇ ਜਾਫੀ ਜੱਫਾ ਲਾਊ। ਬਹੁਤ ਬਹੁਤ ਧੰਨਵਾਦ। ਸ਼ਿੰਦੇ ਬਾਈ, ਕਰਦੇ ਗੱਲ।
ਸ਼ੇਰੇ ਨੇ ਇਹ ਕਹਿੰਦੇ ਵੀਰਾ ਗੁੱਟੀਆ ਜਿਹੜਾ ਹੁਣ ਵੱਡੇ ਅੰਕ ਦਾ ਵਾਧਾ ਕਰ ਗਿਆ ਹੈ। ਰੇਡ ਤੇ ਕਹਿੰਦੇ ਇਸ ਵੇਲੇ ਜੱਸਾ ਵੱਧ ਚੁੱਕਾ ਹੈ। ਇੱਕ ਕਣੀ ਤੇ ਕਹਿੰਦੇ ਮੋਨੂ ਹੈ ਸੰਘੜ ਪਿੰਡ ਵਾਲਾ, ਪਰ ਟੱਕਰ ਕਹਿੰਦੇ ਲੋਧੀ ਦੇ ਨਾਲ ਹੈ। ਇਹਦਾ ਕਹਿੰਦੇ ਜਗਦੇਵ ਕਲਾਂ ਪਿੰਡ ਹੈ ਜਿਹੜਾ ਇਸ ਵੇਲੇ ਮੂਹਰੇ ਹੋ ਗਿਆ ਹੈ। ਪਰ ਇਹ ਵੀ ਕਹਿੰਦੇ ਫਾਟਕ ਜਾਫੀ ਤੋਂ ਘੱਟ ਨਹੀਂ ਅਖਵਾਉਂਦਾ। ਇਹ ਵੀ ਕਹਿੰਦੇ ਫਾਟਕ ਜਾਫੀ ਤੋਂ ਆ ਨਵੇਂ ਪਿੰਡ ਵਾਲਾ, ਓਏ ਫਤਿਹਪੁਰ ਵਾਲਾ ਤੇ ਕੈਰੋਂ ਕਹਿੰਦੇ ਅੱਜ, ਓਏ ਕੈਰੋਂ ਵਾਲਾ ਕਹਿੰਦੇ ਵਿਸ਼ਾਲ ਕੈਮਰੇ ਫੋਕਸ ਕਰੀ ਬੈਠਾ ਹੈ ਤੇ ਵੱਡਾ ਭਾਈ ਕਹਿੰਦੇ ਮੱਖਣ ਸੰਧੂ ਪੁੱਜਿਆ। ਓਏ ਵੱਡੇ ਭਰਾ ਦਾ ਧੰਨਵਾਦ। ਆਹ ਸਾਹਮਣੇ ਮੰਨੇ ਜੱਟੂ ਦੀ ਰੇਡ ਤੇ ਗਿੰਦਰ ਨਾਲ ਟੱਕਰ ਹੈ। ਕੱਦ ਹੈ, ਵੱਡੇ ਜਿਗਰੇ ਵਾਲਾ ਹੈ, ਵੱਡੇ ਦਿਲ ਵਾਲਾ ਹੈ, ਚਾਰ ਅੱਗੇ ਲਈ ਫਿਰਦਾ ਹੈ। ਨਾਲ ਦੇਖਦੇ ਉਧਰ ਚਾਰਾਂ ਦੇ ਵਿੱਚੋਂ ਮੋਨੂ ਤਿਆਰ ਹੈ, ਬੱਲਾ ਇੱਕ ਲਾਲੀਪੁਰੀਆ। ਲਓ ਨੌਜਵਾਨ ਇਧਰਲੀ ਸਾਈਡ, ਇਹ ਕਹਿੰਦੇ ਡਾਲੇ ਕੇ ਪਿੰਡ ਵਾਲਾ ਜੋਧਾ, ਗੁਰੂ ਦਾ ਖਾਲਸਾ ਕੋਸ਼ਿਸ਼ ਕਰਦਾ ਹੈ, ਲੱਗਦਾ ਹੋਇਆ ਜ਼ੋਰ ਤੇ ਅੰਕ ਜਿਹੜਾ ਗੁਰਲਾਲ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ, ਇਹ ਕੈਨੇਡਾ ਦੇ ਵਿੱਚ ਤਗੜਾ ਖੇਡਿਆ ਹੈ, ਇਹ ਆਸਟ੍ਰੇਲੀਆ ਦੇ ਵਿੱਚ ਤਗੜਾ ਖੇਡਿਆ ਹੈ। ਹੁਣ ਦੇਖਦੇ ਹਾਂ ਅੱਜ ਕੁਹਾੜਕੇ ਦੀ ਗਰਾਊਂਡ ਦੇ ਵਿੱਚ, ਕੁਹਾੜਕੇ ਦੇ ਮੈਦਾਨ ਦੇ ਵਿੱਚ ਆਹ ਨੌਜਵਾਨ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ ਹੈ। ਚਾਰ ਅੱਗੇ ਲਾਏ ਨੇ, ਚੜ੍ਹਦੀ ਵਰੇਸ ਦਾ ਨੌਜਵਾਨ ਬੌਬੀ ਹੈ। ਇੱਧਰ ਆ ਵੀ ਤਜਰਬੇਕਾਰ ਹੈ, ਇਹਦਾ ਕਰਮੂ ਵਾਲਾ ਪਿੰਡ ਹੈ ਤੇ ਅਮਰਤ ਨਾਮ ਹੈ। ਪੁਆਇੰਟ ਦੇ ਵਿੱਚ ਖੇਡ ਆਇਆ ਹੈ। ਇਹ ਕਈ ਕੱਪਾਂ ਦਾ ਬੈਸਟ ਰੇਡਰ ਬਣਿਆ ਹੈ। ਲਓ ਦੇਖਦੇ ਹਾਂ ਸੁਰਿੰਦਰਪਾਲ ਸਿੰਘ ਦੀ ਕਬੱਡੀ ਜਿਹੜੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ ਕਿ ਚਿੱਪ ਕੱਢ ਕੇ ਯਾਰਾਂ ਨੇ ਕਿੱਲ ਗੱਡ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ ਰਾਜੇ ਖੇਲੇ ਅੱਤ ਦਾ ਵੀ।
ਮੋਵਾਲ ਦਾ ਕੁਲਦੀਪ ਸਿੰਘ ਹੈ ਜਿਹੜਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਇਹਦੇ ਪਿੰਡ ਵਾਲਿਆਂ ਵੱਡਾ ਐਲਾਨ ਕਰਾਇਆ ਹੈ। ਓਏ ਪਿੰਡ ਦੇ ਮੇਲੇ ਤੇ ਵੱਡੀ ਗੱਡੀ ਨਾਲ ਸਨਮਾਨ ਕਰਨਾ ਕੀਪੇ ਦਾ ਹੈ। ਲੈ ਵੀ ਕੀਪੇ ਨੇ ਕਹਿੰਦੇ ਵੱਡੇ ਅੰਕ ਦਾ ਵਾਧਾ ਕਰ ਦਿੱਤਾ। ਕਹਿੰਦੇ ਮਹਿਕ ਵਧਿਆ ਹੋਇਆ ਹੈ। ਸਾਹਮਣੇ ਚਾਰ ਨੇ, ਇੱਕ ਕੰਨੀ ਤੇ ਫਾਟਕ ਜਾਫੀ ਹੈ, ਨਾਲ ਲੋਧੀ ਵਾਲਾ, ਉਹ ਲੋਧੀ ਕਹਿੰਦੇ ਜਗਦੇਵ ਕਲਾਂ ਵਾਲਾ ਹੈ, ਤੇ ਨਾਲ ਕਹਿੰਦੇ ਗਲਾਲੀਪੁਰ ਪਿੰਡ ਵਾਲਾ ਕਹਿੰਦੇ ਬੱਲਾ ਹੈ, ਪਰ ਨੰਬਰ ਕਹਿੰਦੇ ਮਹਿਕ ਨੇ ਜੋੜ ਦਿੱਤਾ ਹੈ। ਅਗਲੀ ਦੀ ਟੱਕਰ ਹੈ, ਆਹ ਟੱਕਰ ਕਹਿੰਦੇ ਕਦੇ ਕਦੇ ਦੇਖਣ ਨੂੰ ਮਿਲਦੀ ਹੈ। ਆਹ ਸਾਹਮਣੇ ਪੈਂਦੀ ਰੇਡ, ਇੱਕ ਕੰਨੀ ਤੇ ਕਹਿੰਦੇ ਪੂਲਿਆਂ ਦਾ ਅਰਸ਼ ਹੈ, ਨਾਲ ਮਾਨਾ ਕਹਿੰਦੇ ਸ਼ੈਰੀ ਮਾਨ ਦੇ ਪਿੰਡਾਂ ਦਾ। ਆਹ ਨੌਜਵਾਨ ਕਹਿੰਦੇ ਨੰਬਰ ਰੇਡਰ ਹੈ, ਨੰਬਰ ਕਹਿੰਦੇ ਮਹਿੰਦੀ।
ਲੱਕ ਟੁੱਟ ਕੇ ਬਣਾਵੇ ਮੇਲਾ, ਚਾੜ੍ਹਦੇ ਦਰਸ਼ਕਾਂ ਨੂੰ ਸਰੂਰ। ਦਰਸ਼ਕ ਵੀਰ ਚਾਹੁੰਦੇ ਐ ਗੋਪੀ ਦਾ ਜਿਗਰੀ ਯਾਰ ਸੋਢੀ ਬਹਿ ਜਾ ਬਹਿ ਜਾ ਕਰਵਾ ਦੇਵੇ, ਗੋਪੀ ਦਾ ਜਿਗਰੀ ਯਾਰ ਸੋਢੀ ਬੱਲੇ ਬੱਲੇ ਕਰਵਾ ਦੇਵੇ। ਆਹ ਲੱਗ ਗਿਆ ਸੋਢੀ, ਪੈਂਦੇ ਬਿਨਾਂ ਢੋਲ ਤੋਂ ਭੰਗੜੇ। ਆਹ ਲੱਗ ਗਿਆ ਸੋਢੀ, ਬਣਾਤਾ ਮੇਲਾ, ਆਹ ਬਣਾਤਾ ਮੇਲਾ। ਤੇ ਗੋਪੀ ਹੱਸਦਾ, ਗੋਪੀ ਹੱਸਦਾ, ਗੋਪੀ ਤੇਰਾ ਹਾਸਾ ਕੁਝ ਕਰਾਵੇਗਾ। ਆਹ ਮੁੰਡੇ ਨੂੰ ਜੱਫਾ ਲੱਗਦਾ ਨਹੀਂ ਸੀ, ਤੇਰਾ ਹਾਸਾ ਹੀ ਜੱਫਾ ਲਵਾਵੇਗਾ। ਗੋਪੀ ਹੱਸਦਾ। ਮੁੰਡਾ ਕਹਿੰਦੇ 1 ਜੁਲਾਈ ਦੇ ਸੱਦੇ ਲੈ ਕੇ ਆਇਆ ਹੈ, ਸ਼ਮਸ਼ੇਰ ਸਿੰਘ ਸ਼ੇਰਾ ਮੀਰਾਂ ਕੋਟੀਆ। ਦੇਖਦੇ ਕਬੱਡੀ ਪਾ ਰਹੇ 1 ਜੁਲਾਈ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਏਅਰਪੋਰਟ। ਖਿਡਾਰੀ ਜਿਹੜੇ ਉਹ ਉਸ ਧਰਤੀ ਤੇ 1 ਜੁਲਾਈ ਨੂੰ ਖੇਡਣੇ, ਆਪ ਸਭ ਨੂੰ ਸੱਦੇ। ਲਓ ਜੱਸਾ ਚੜ੍ਹਦੀ ਵਰੇਸ ਦਾ ਕਬੱਡੀ ਪਾ ਰਿਹਾ, ਰੰਗ ਤੇ ਨਾ ਜਾਇਓ, ਮੁੰਡੇ ਦਾ ਟੱਚ ਮਾਰਨ ਦਾ ਸਟਾਈਲ ਦੇਖੋ, ਫੁਰਤੀ ਦੇਖੋ, ਜਿਗਰਾ ਬਥੇਰਾ, ਸ਼ੇਰ ਜਿੰਨੀ ਜਾਨ ਨੇ। ਕੁਹਾੜਕੇ ਪਿੰਡ ਦੀ ਧਰਤੀ ਹੈ, ਮਹਾਂਪੁਰਸ਼ ਬਾਬਾ ਸੂਬਾ ਸਿੰਘ ਸਾਹਿਬ ਜੀ ਕੁਹਾੜਕੇ ਵਾਲੇ ਵੱਡਾ ਖੇਡ ਮੇਲਾ ਕਰਵਾ ਰਹੇ ਹੈ ਤੇ ਗਵਾਂਢ ਪਿੰਡ ਹੈ ਨੱਥ ਨੇ ਜੱਗਾ ਦਿਆਲਪੁਰੀਆ, ਜਗਵੰਤ ਸਿੰਘ ਨਾਮ ਹੈ ਤੇ ਕਹਿੰਦੇ ਨੌਜਵਾਨ ਵੱਧ ਚੁੱਕਿਆ ਹੈ, Makhan Makhi ਨੂੰ ਉਸਤਾਦ ਮੰਨਦਾ ਹੈ। ਆਪਣੇ ਉਸਤਾਦ ਦੀ ਜਿਹੜੀ ਤਸਵੀਰ ਹੈ ਆਪਣੇ ਛਾਤੀ ਦੇ ਉੱਪਰ ਨੌਜਵਾਨ ਨੇ ਖੱਬੇ ਪਾਸੇ ਬਣਵਾਈ ਹੋਈ ਹੈ ਤੇ ਦੇਖਦੇ ਹਾਂ ਇਧਰਲੀ ਸਾਈਡ ਔਰ ਸੱਜੇ ਪਾਸੇ ਤਸਵੀਰ ਹੈ ਤੇ ਅੰਕ ਵੀ ਜੋੜ ਚੁੱਕਿਆ ਹੈ ਆਪਣੀ ਟੀਮ ਦੀ। ਕਬੱਡੀ ਬੋਲ ਛਿੰਦੇ ਭਰਾ ਦੇ।
ਲਓ ਸਾਹਮਣੇ ਕਹਿੰਦੇ ਕੁਲਦੀਪ ਸਿੰਘ ਕੀਪਾ ਰੇਡ ਪਾਉਣ ਲਈ ਵੱਧ ਚੁੱਕਾ ਹੈ। ਉਧਰ ਵੱਡਾ ਵੀਰ ਰਣਜੀਤ ਯੂਰਪ, ਪਿਆਰ ਕਹਿੰਦੇ ਫਤਿਹ ਟਰਾਂਸਪੋਰਟ, ਬਾਕੀ ਬੰਦੇ ਜੌਨ ਸੰਘੀਆਂ ਵਾਲਾ ਰੇਡ ਪਾਉਣ ਲਈ ਵੱਧ ਚੁੱਕਾ ਹੈ।
ਮੁੜ ਕੇ ਸਿਆਲ
ਇਹ ਮੁੰਡਾ ਕਹਿੰਦੇ ਨਿਊਜ਼ੀਲੈਂਡ ਓਏ ਬੱਲੇ ਬੱਲੇ ਕਰਾਇਆ ਹੈ। ਇਹ ਕਹਿੰਦੇ ਟਾਂਗੇ ਸ਼ਹਿਰ ਵਿੱਚ ਆ ਧੁੰਮਾ ਪਾਇਆ ਆ। ਨੰਬਰ ਇਸ ਵੇਲੇ ਕਹਿੰਦੇ ਕਿਹਦਾ ਆਊਗਾ? ਗੱਲਾਂ 30 ਸੈਕਿੰਡਾਂ ਦੀਆਂ। ਆਦਾ ਕਹਿੰਦੇ ਲੋਧੀ ਨਾਮ ਹੈ ਜਗਦੇਵ ਕਲਾਂ ਵਾਲਾ ਇੰਦਰ ਭਰਾਣ ਵਾਲਾ ਹੈ। ਉਹ ਲੈ ਵੀ ਵਰਿੰਦਰਾ, ਓਏ ਦਿਲੋਂ ਦੁਆਵਾਂ ਤੇਰੇ ਲਈ ਵੀ ਝੋਟਿਆ। 10 ਤਰੀਕ ਨੂੰ ਕਹਿੰਦੇ ਜਹਾਜ਼ ਮਲੇਸ਼ੀਆ ਚਲੇ ਜਾਣੇ ਆ। ਓਏ 10 ਤਰੀਕ ਨੂੰ ਜਹਾਜ਼ ਉੱਡ ਜਾਣੇ ਆ। ਓਏ ਸੁਖਜਿੰਦਰ ਸੁੱਖਾ ਰਹਿੰਦਾ ਸਾਡਾ ਕੈਨੇਡਾ ਬਰੈਂਪਟਨ, ਵੱਡੇ ਵੀਰ ਦਾ ਧੰਨਵਾਦ। ਲਓ ਸਾਹਮਣੇ ਕਹਿੰਦੇ ਭਿੰਦੇ ਦੀ ਰੇਡ ਪੈਂਦੀ ਹੈ ਤੇ ਬੋਲਾਂ ਦੇ ਸਾਡਾ ਵਣਜਾਰਾ ਸਾਡਾ।
ਲਓ ਮਹਿਕ ਇੱਧਰਲੀ ਸਾਈਡ ਕਬੱਡੀ ਪਾਵੇਗਾ ਲੋਧੀ, ਹੋ ਜਾ ਸਾਹਮਣੇ। ਮਹਿਕ ਪੱਤਣ ਕਲਾਂ ਵਾਲਾ ਮੁੰਡਾ ਕਹਿੰਦੇ ਦੁਆਬੇ ਵਾਲਾ ਕਬੱਡੀ ਪਾ ਰਿਹਾ ਹੈ। ਜਾਂ ਆਖ ਮੋਨੂ ਨੂੰ ਇਹਦਾ ਭੇਤੀ ਹੈ, ਪਰ ਲੋਧੀ, ਲੋਧੀ ਜਗਦੇਵ ਕਲਾਂ ਵਾਲਾ ਉਹ ਕਰਦਾ ਹੋਇਆ ਟਰਾਈ, ਖੁੱਚ ਪੱਟੀ ਹੋਈ ਹੈ, ਲੱਗਦਾ ਹੋਇਆ ਜ਼ੋਰ। 30 ਸੈਕਿੰਡ ਦੀ ਖੇਡ, ਮਹਾਂਪੁਰਸ਼ ਖੁਸ਼ ਨੇ। ਇਧਰਲੀ ਸਾਈਡ ਮੁੰਡਾ ਜਹਾਜ਼ ਬਣਾ ਗਿਆ। ਇਸ ਗੱਲ ਵਿੱਚ ਨਹੀਂ ਯਾਰੋ ਕੋਈ ਪਰਦਾ ਓਹਲੇ ਦਾ, ਵੇਰੇ ਰੇਡਰ ਡੱਕ ਦਿੰਦਾ ਜੱਟ ਅਰਸ਼ ਜੋ ਚੋਲੇ ਦਾ, ਕਿ ਯਾਦਾਂ ਆਉਂਦੀਆਂ ਰਹਿੰਦੀਆਂ ਮੈਨੂੰ ਸੁਖਮਨ ਵੀਰ ਦੀਆਂ, ਪਾਉਂਦਾ ਸੀ ਜੱਟ ਰੇਡਾਂ ਜੋ ਨਦੀਆਂ ਨੂੰ ਚੀਰ ਲੋਕ ਹੈ।
ਜੱਟ ਯਾਰ ਸੀ ਯਾਰਾਂ ਦਾ, ਪਿੰਡ ਢੋਲਣ ਵਾਲਾ ਢਿੱਲੋਂ ਕਹੇ। ਜੱਟ ਯਾਰ ਸੀ ਯਾਰਾਂ ਦਾ, ਅੱਜ ਯਾਰਾਂ ਦੇ ਯਾਰ ਨੂੰ ਦੁਨੀਆ ਚੇਤੇ ਕਰਦੀ ਹੈ। ਜੱਸਾ ਕਬੱਡੀ ਪਾ ਰਿਹਾ ਹੈ, ਚੜ੍ਹਦੀ ਵਰੇਸ ਦਾ ਮੁੱਛ ਫੁੱਟ ਜਾਂ ਧਾਵੀ ਹੈ। ਲਓ ਜੋਧੇ ਦੇ ਨਾਲ ਜਿਹੜਾ ਮੁਕਾਬਲਾ ਹੋ ਚੁੱਕਿਆ ਨਾ ਕਬੱਡੀ ਪਾ ਰਿਹਾ ਹੈ ਤੇ ਬੋਲ ਛੰਦੇ ਵੀਰ ਦੇ।
ਲਓ ਸਾਹਮਣੇ ਕਹਿੰਦੇ ਮੰਨਾ ਚੱਠੂ ਰੇਡ ਪਾ ਰਿਹਾ ਹੈ। ਇਸ ਵੇਲੇ ਕਹਿੰਦੇ ਚਾਰ ਜਾਫੀਆਂ ਤੇ ਕੀਤਾ ਹੋਇਆ ਧਾਵਾ, ਹੁਣ ਕਿਹੜਾ ਠੱਲ ਪਾਵੇਗਾ? ਗੱਲਾਂ ਸਮੇਂ ਦੀਆਂ, ਗੱਲਾਂ ਕਹਿੰਦੇ ਆ ਟਿਕਾਣੇ ਲੱਗੀਆਂ ਪਈਆਂ। ਸਰਬ ਬਾਜਵਾ ਅਮਰੀਕਾ, ਵੱਡੇ ਭਰਾ ਦੀ ਕਹਿੰਦੇ ਯਾਰੀ ਸੱਟ ਗੱਲਾਂ ਵਿੱਚ ਤੂੰ ਵੀ ਸੁਣਿਆ ਹੋਣਾ, ਪੱਕੇ ਅੜੀਆਂ ਦੇ ਮਾਝੇ ਵਾਲੇ ਭਾਊ ਮਿੱਠੀਏ, ਪੱਕੇ ਅੜੀਆਂ ਦੇ ਮਾਝੇ ਵਾਲੇ ਭਾਊ ਮਿੱਠੀਏ। ਇਹ ਅੜੀਆਂ ਦੇ ਪੱਕੇ ਐ। ਇਹ ਕਹਿੰਦੇ ਬਾਹਲਾ ਟਾਈਮ ਸਿਰ ਤੇ ਭਾਜੀ ਰਹਿਣ ਨਹੀਂ ਦਿੰਦੇ।
ਇੱਧਰ ਦੇਖਦੇ ਆ, ਆਹ ਜਗਵੰਤ ਸਿੰਘ ਤੇ ਮੋਨੂ ਸੰਧਣ ਕਲਾਂ ਵਾਲਾ, ਅੰਡਿਆਂ ਦੇ ਦਰਮਿਆਨ, ਡੀ ਦੇ ਦਰਮਿਆਨ ਮੁਕਾਬਲਾ। ਆਹ ਟੱਕਰ ਦੇਖਣ ਯੋਗ, ਤਾੜੀਆਂ ਮਾਰਦੇ ਹੋਏ Makhan Makhi ਦੇ ਝੰਡੇ ਖਿਡਾਰੀ ਦੇ ਲਈ। ਇਹ ਛਾਤੀ ਦੇ ਸੱਜੇ ਪਾਸੇ ਖਣਵਾਈ ਹੋਈ ਹੈ ਕਿ ਉਸ ਮਰਦ ਨੂੰ ਕੀ ਫਾਹੇ ਲਾਉਣਾ ਜਿਹੜਾ ਸਦਾ ਗੱਡੇ ਦੀ ਲੀਹ ਛੱਡੇ, ਉਸ ਮੱਲ ਨੇ ਕੁਸ਼ਤੀਆਂ ਢਾਉਣੀਆਂ ਕੀ ਜਿਹੜਾ ਘੁਲਣ ਤੋਂ ਪਹਿਲਾਂ ਹੀ ਜੀ ਛੱਡੇ। ਕਹਿਣਾ ਉਸਤਾਦਾਂ ਦਾ ਮੋੜੀਏ ਨਾ, ਭਾਵੇਂ ਵਿੱਚ ਕੇ ਪੀ ਛੱਡੇ। ਮਿਹਰ ਜੀਨਾ ਜਿਹੜੇ ਉਸਤਾਦਾਂ ਦੇ ਹੋਣ ਦਰਸ਼ਨ ਤੇ ਪੈਰ ਵੀ ਧੋ ਕੇ ਪੀ ਛੱਡੇ। ਆਪਣੇ ਉਸਤਾਦ ਨੂੰ ਇਹ ਮਾਣ ਦਿੱਤਾ ਹੈ, ਇਹ ਪਿਆਰ ਬਖਸ਼ਿਆ ਹੈ। ਇਧਰਲੀ ਸਾਈਡ ਦੇਖਦੇ ਆ, ਆਹ ਪਾਈ ਹੋਈ ਕਬੱਡੀ ਹੈ, ਇਹ ਨਾਨਕ ਹੈ ਬਨਾਲੀ ਡੋਗਰਾਂ ਵਾਲਾ। ਬਾਕੀ ਸਿਆਣੇ ਕਹਿੰਦੇ ਆ, ਇੰਨਾ ਕੁ ਤਾਂ ਮਾਣ ਬਣਦਾ ਹੈ, ਕੋਠੇ ਚੜ੍ਹ ਕੇ ਭੁੱਲ ਗਏ ਨਾ ਕਦੇ ਪਹਿਲਾ ਡੰਡਾ ਪੌੜੀ ਦਾ, ਕੋਠੇ ਚੜ੍ਹ ਕੇ ਭੁੱਲ ਗਏ ਨਾ
ਕਦੇ ਪਹਿਲਾ ਡੰਡਾ ਪੌੜੀ ਦਾ। ਭੁੱਲਣਾ ਨਹੀਂ ਚਾਹੀਦਾ, ਇਹ ਗੱਲ ਪੱਕੀ ਹੈ। ਜੱਸੇ ਬਾਬੇ ਦਾ ਸਤਿਕਾਰ ਹੈ, ਮਹਾਂਪੁਰਖਾਂ ਦੇ ਪੋਤੇ ਦਾ ਸਤਿਕਾਰ ਹੈ, ਪਿਆਰ ਜਰਮਨ ਨਾਲ ਹੈ, ਦਿਲਬਰ ਸਾਡੀ ਜ਼ਿੰਦਗੀ ਦਾ ਮਾਣ ਹੈ। ਖਬਾਬ ਪੰਨੂ, ਆਓ ਯਾਰਾਂ ਦਾ ਯਾਰ ਹੈ, ਪਰ ਸਾਹਮਣੇ ਓਏ ਕੀਪੇ ਦੀ ਰੇਡ ਪੈਂਦੀ ਹੈ।
ਸੰਭਲ ਵੀ ਕੀਪਿਆ, ਸੰਭਲ ਵੀ ਕੀਪਿਆ। ਮਹਾਂਪੁਰਸ਼ ਬਾਬਾ ਜੋਗਾ ਸਿੰਘ ਸਾਹਿਬ ਜੀਆਂ ਦਾ, ਬਾਬਾ ਸੂਬਾ ਸਿੰਘ ਸਾਹਿਬ ਜੀਆਂ ਦਾ ਅਸੀਂ ਚੇਚੇ ਤੌਰ ਤੇ ਧੰਨਵਾਦ ਕਰਦੇ ਹਾਂ। ਅੱਜ ਖੁੱਲ੍ਹਾ ਸਮਾਂ ਮਾਂ ਖੇਡ ਕਬੱਡੀ ਦੇ ਲਈ ਕੱਢਿਆ। ਲਓ ਦੇਖਦੇ ਹਾਂ, ਐਸਪੀ ਦੀ ਕਬੱਡੀ ਹੈ ਤੇ ਟੱਕਰ ਇਸ ਖਿਡਾਰੀ ਦੇ ਨਾਲ, ਮਾਝੇ ਤੇ ਦੁਆਬੇ ਵਾਲੇ ਦੀ ਟੱਕਰ, ਮਾਝੇ ਤੇ ਦੁਆਬੇ ਵਾਲੇ ਦੀ ਟੱਕਰ। ਉਹ ਐਸਪੀ ਤੇ ਮੋਨੂ, ਲੱਗਦਾ ਹੋਇਆ ਜ਼ੋਰ। ਕਬੱਡੀ, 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 ਕਬੱਡੀ। ਕਿਆ ਬਾਤ ਹੈ ਵੀ ਨੌਜਵਾਨ, ਐਨ ਸਿਰੇ ਦਾ ਮੈਚ। ਸੱਜਣਾ ਦੀ ਆਈ ਹੈ
ਸਾਨੂੰ ਕਾਲ ਜਲੰਧਰ ਤੋਂ, ਅੱਜ ਸੱਜਣਾ ਦੀ ਆਈ ਆ ਸਾਨੂੰ ਕਾਲ ਜਲੰਧਰ ਤੋਂ।
ਇਹ ਸ਼ੁਕਰ ਹੈ ਸੋਹਣੇ ਸੱਜਣਾਂ ਨੂੰ, ਸਾਡੀ ਯਾਦ ਨਹੀਂ ਭੁੱਲੀ। ਇੱਧਰ ਅਰਸ਼, ਅਰਸ਼, ਅਰਸ਼ ਤੇ ਭਿੰਦਾ, ਆ ਵੀ ਟੱਕਰ, ਆ ਵੀ ਟੱਕਰ ਦਾ ਕੋਈ ਮੁੱਲ ਨਹੀਂ। ਇਹ ਬੱਬੂ ਕਵੈਤ ਵਾਲੇ ਦੇ ਨਾਲ ਤੇ ਅੱਜ ਗੁਰੂ ਮਹਾਰਾਜ ਦੀ ਕਿਰਪਾ ਦੇ ਸਦਕਾ ਬੱਬੂ ਭਰਾ ਸਾਡਾ ਪੁਰਤਗਾਲ ਦੇ ਵਿੱਚ ਰੈਣ ਬਸੇਰੇ ਕਰ ਲਏ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਭਰਾ ਵੱਡਾ ਪਿਆਰ ਬਖਸ਼। ਹਾਂਜੀ, ਸਾਰੇ ਖਿਡਾਰੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਮਹਾਂਪੁਰਸ਼ਾਂ ਵੱਲੋਂ, ਕਿਆ ਬਾਤ।
ਤੇ ਮੈਂ ਓਨੇ ਸਮੇਂ ਦੇ ਸਾਡੇ ਦੀਆਂ ਖੱਬੀਆਂ ਬਾਹਾਂ।
ਕੁਹਾੜਕਾ ਜੀ ਭੁੱਲ ਵਾਲੇ ਅਰਸ਼ ਲਈ ਵੱਡੇ ਮਾਣ ਦਿੱਤੇ ਆ, ਧੰਨਵਾਦ ਕਰਾਂਗੇ ਵੀਰਾਂ ਦਾ। ਉਧਰ ਸਤਿਕਾਰ ਕਰਾਂਗੇ ਸਾਰੇ ਖਿਡਾਰੀਆਂ ਦਾ ਜਿਹੜਾ ਮਾਣ ਸਨਮਾਨ ਸ੍ਰੀ ਮਾਨ ਸੰਤ ਮਹਾਂਪੁਰਸ਼ ਬਾਬਾ ਸੂਬਾ ਸਿੰਘ ਜੀ ਕੁਹਾੜਕੇ ਵਾਲੇ ਮਹਾਂਪੁਰਸ਼ਾਂ ਦਾ ਧੰਨਵਾਦ। ਬਾਬਾ ਜੋਗਾ ਅਸ਼ੀਰਵਾਦ ਦੇ ਰਹੇ ਆ। ਸਾਧੂ ਰਹਿੰਦੇ ਜੱਗ 'ਚ ਬਗਾਨੇ ਬਣ ਕੇ, ਹੁੰਦੇ ਹੀਰਿਆਂ ਤੋਂ ਮਹਿੰਗੇ ਰਹਿੰਦੇ ਆਨੇ ਬਣ ਕੇ। ਸਾਰੇ ਖਿਡਾਰੀਆਂ ਦਾ ਮਾਣ ਹੈ, ਪਿਆਰ ਹੈ, ਚੜ੍ਹਦੀ ਕਲਾ 'ਚ ਰਹਿਣ ਔਰ ਦੁਆ ਕਰਾਂਗੇ ਵੀ ਸਾਰੇ ਖਿਡਾਰੀ ਵਿਦੇਸ਼ਾਂ ਦੀ ਧਰਤੀ ਤੇ ਖੇਡਣ।
ਦੋਵਾਂ ਟੀਮਾਂ ਦੇ ਖਿਡਾਰੀਆਂ ਨੂੰ ਆਪਣੇ ਕਰ ਕਮਲਾਂ ਦੇ ਨਾਲ ਪੰਥ ਦੀ ਮਹਾਨ ਰੂਹ ਮਹਾਨ
ਅਸ਼ੀਰਵਾਦ ਦੇ ਰਹੇ ਆ। ਸਾਧੂ ਰਹਿੰਦੇ ਜੱਗ 'ਚ ਬਗਾਨੇ ਬਣ ਕੇ, ਹੁੰਦੇ ਹੀਰਿਆਂ ਤੋਂ ਮਹਿੰਗੇ ਰਹਿੰਦੇ ਆਨੇ ਬਣ ਕੇ। ਸਾਰੇ ਖਿਡਾਰੀਆਂ ਦਾ ਮਾਣ ਹੈ, ਪਿਆਰ ਹੈ, ਚੜ੍ਹਦੀ ਕਲਾ 'ਚ ਰਹਿਣ ਔਰ ਦੁਆ ਕਰਾਂਗੇ ਵੀ ਸਾਰੇ ਖਿਡਾਰੀ ਵਿਦੇਸ਼ਾਂ ਦੀ ਧਰਤੀ ਤੇ ਖੇਡਣ।
ਦੋਵਾਂ ਟੀਮਾਂ ਦੇ ਖਿਡਾਰੀਆਂ ਨੂੰ ਆਪਣੇ ਕਰ ਕਮਲਾਂ ਦੇ ਨਾਲ ਪੰਥ ਦੀ ਮਹਾਨ ਰੂਹ ਮਹਾਨ।